ਹਾਂ, 9-10 ਦਿਨ। ਇਹ ਸੀਲ ਬਹੁਤ ਆ, ਭਲਾ ਦੀ ਓਂ ਬਹਿ ਜਾਓ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਉੱਥੋਂ ਲਾਈ ਚੱਲੋ।
ਹਾਂ।
ਆ ਚੋਣ ਚਾਣ ਤੇ ਥਣ ਥੁਣ ਲੇਵਾ ਬਹੁਤ ਸਾਫ ਆ ਬਿਲਕੁਲ, ਚਵਾਈ ਇੱਕ ਨੰਬਰ ਆ।
ਇਹ ਜਿਹੜੇ ਵੀ ਨਗ ਚਾਹੀਦੇ ਆ ਤੇ ਕਰ ਲਿਓ ਸਾਰੇ ਨਗ, ਆਪਾਂ ਤੁਹਾਨੂੰ ਰੇਟ ਵੀ ਵੀਡੀਓ ਦੇ ਵਿੱਚ ਦੱਸਤੇ ਆ ਤੇ ਇਹਦੀ ਅਡਰ ਕੁਆਲਿਟੀ ਤੁਸੀਂ ਦੇਖ ਲਓ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਪਹੁੰਚੇ ਆ ਸੋਨੀ ਵੀਰ ਕੋਲੇ, ਜਿੱਥੇ ਕਿ 11 ਨਗ ਵਿਕਾਊ ਆ। ਸਾਰਿਆਂ ਦੇ ਜਿਹੜੇ ਰੇਟ ਆ ਨਾਰਮਲ ਤੋਂ ਲੈ ਕੇ ਚੰਗੀ ਕੁਆਲਿਟੀ ਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸੋਨੀ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ ਤੇ ਜਿਹੜਾ ਸੌਦਾ ਤੁਹਾਡਾ ਉਹ ਭਾਅ ਸਿਰ ਹੀ ਬਣ ਜਾਊਗਾ, ਕਿਉਂਕਿ 2-4 ਹਜ਼ਾਰ ਦੀ ਸਾਰੀ ਗੇਮ ਹੁੰਦੀ ਆ। ਆਪਾਂ ਸਾਰੀ ਗੱਲਬਾਤ ਕਰਾਂਗੇ ਸੋਨੀ ਵੀਰ ਨਾਲ। ਸੋਨੀ ਵੀਰੇ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਤੇ ਵੀਰੇ ਆਪਾਂ ਸਟਾਰਟਿੰਗ ਤੋਂ ਲੈ ਕੇ, ਕਿਉਂਕਿ ਸਾਰੇ ਨਗਾਂ ਦੇ ਆਪਾਂ ਡਿਟੇਲ ਦੱਸਣੇ, ਵੀਡੀਓ ਲੰਮੀ ਹੋ ਜਾਣੀ ਆ, ਤੇ ਆਪਾਂ ਸਟਾਰਟਿੰਗ ਤੋਂ ਲੈ ਕੇ ਆ ਉੱਚੀ ਕੱਦ ਵਾਲੀ ਵਹਿੜ ਆ ਹਨਾ, ਇਹ ਤੋਂ ਆਪਾਂ ਸ਼ੁਰੂ ਕਰੀਏ ਵੀ ਕਿਹੜੇ ਸੂਏ ਆ ਇਹ, ਕੀ ਡਿਟੇਲ ਹੈ ਇਹਦੀ?
ਹਾਂਜੀ ਹਾਂਜੀ ਵੀਰੇ। ਵੀ ਵੀਰੇ ਦੂਜੇ ਸੂਏ ਸੂੰਦੀ ਆ, 15 ਦਿਨ ਬਾਕੀ ਆ।
ਹੂੰ।
ਤੇ ਇਹਦੇ ਗੱਲ ਸੁਣ ਲਓ ਮੇਰੀ, ਫਿਕਸ ਅਡਰ ਦੀ ਆ, ਦੁੱਧ ਦਿੱਤਾ 25 ਪਲੱਸ ਹੀ ਇਹਨੇ।
ਹੂੰ। ਹੂੰ।
ਐਵੇਂ 30 32 ਕਹੀ ਚੱਲ ਗਏ, ਝੂਠ ਬੋਲੀ ਚੱਲ ਗਏ, ਪਰ ਇੰਕੀ ਬਹੁਤ ਦੇ ਦੂ, ਮੇਰੇ ਜਿੱਡੀ ਵਹਿੜ ਆ ਇਹ। ਦੇਖ ਲਓ ਆ ਬਰੋਬਰ ਖੜਾ।
ਹਾਂ, ਕੱਦ ਬਹੁਤ ਆ ਵਹਿੜ ਦਾ ਵੀਰੇ।
ਹਾਂ, ਤੋਰ ਕੇ ਬਾਕੀ ਦਿਖਾ ਦਿੰਨੇ ਆ ਚੱਲ।
ਤੇ ਮਾੜੀ ਤੋਰ ਕੇ ਦਿਖਾ ਦੇ ਬਾਈ ਇਹਨੂੰ ਆਪਣੀ ਵਹਿੜ ਨੂੰ। ਇਹ ਹਾਈਟ ਹੂਈਟ ਬਹੁਤ ਸੋਹਣੀ ਹੈ ਨਾ ਵਹਿੜ ਦੀ। ਕਿਹੜੇ ਸੂਏ ਆ ਇਹ?
ਦੂਜੇ ਸੂਏ ਸੂੰਦੀ ਆ ਵੀਰੇ ਇਹ।
ਦੂਜੇ ਸੂਏ ਸੂੰਦੀ ਹਨਾ।
ਹਾਂ, 15 ਦਿਨ ਬਾਕੀ ਆ, ਫੁੱਲ ਵੱਡੀ ਆ, ਬੰਦਾ ਸਾਡਾ ਦੀਂਹਦਾ ਨਹੀਂ ਮੂਹਰੇ ਖੜਾ, ਦੇਖ ਲਓ।
ਹਾਂ, ਨਹੀਂ ਦਿੰਦਾ, ਵਾਕਈ ਨਹੀਂ ਦਿੰਦਾ ਬਾਈ। ਤੇ ਇਹਦਾ ਮੁੱਲ ਵੀਰੇ?
ਇਹਦਾ ਮੁੱਲ 1,15,000 ਰੁਪਈਆ ਵੀਰੇ।
1,15,000। ਦੂਜੀ ਵਹਿੜ ਤੇ ਆ ਜਾ ਬਾਈ ਇੱਧਰ ਆਪਣਾ, ਇਹਦੀ ਕੀ ਡਿਟੇਲ ਆ?
ਇਹ ਵੀਰੇ ਚੌਥੇ ਸੂਏ ਸੂੰਦੀ ਆ, ਦੁੱਧ ਦੇ ਦੂਗੀ ਯਾਨੀ ਕਿ 22 23 ਕਿਲੋ, 20 ਪਲੱਸ ਹੀ ਦੇ ਦੂਗੀ।
ਹਾਂ, ਠੀਕ ਆ ਜੀ,
ਹਾਂਜੀ, ਇਹਦਾ ਮੁੱਲ 72,000 ਰੁਪਈਆ ਵਾ।
ਠੀਕ ਆ ਵੀਰੇ। ਅਗਲੀ ਮੱਝ ਦੀ ਆਪਣੀ ਆ ਜਿਹੜੀ ਝੋਟੀ, ਇਹਦੀ ਡਿਟੇਲ ਜੀ।
ਇਹ ਝੋਟੀ ਪਹਿਲੇ ਸੂਏ ਦੋ ਦੰਦ ਆ।
ਠੀਕ ਆ ਜੀ,
ਹਾਂਜੀ, ਇਹ ਰੁਪਏ ਆ ਦਾ ਹਫਤਾ ਨੇੜ, ਤੇ ਇਹਦਾ 1,15,000 ਰੁਪਈਆ ਮੁੱਲ ਆ।
ਠੀਕ ਆ ਜੀ। ਆਹ ਜਿਹੜੀ ਕਰਮ ਵਾਲੀ, ਇਹਦਾ ਦੱਸੋ ਜੀ ਇਹਦਾ।
ਇਹ ਵੀਰੇ 6 ਦੰਦ ਆ, ਇਹ ਹਰਿਆਣੇ ਤੋਂ ਆਈ ਹੋਈ ਆ ਝੋਟੀ। ਇਹ ਬੰਦੇ ਤੋਕੜ ਲੈ ਕੇ ਆਏ ਸੀਗੇ।
ਅੱਛਾ ਜੀ। ਹੂੰ ਹੂੰ।
ਇਹਦਾ ਮਤਲਬ ਦੁੱਧ ਦਿੱਤਾ 14 14.5 ਕਿਲੋ, ਹਜੇ ਇਹਦੇ 9-10 ਦਿਨ ਪਏ ਆ।
ਅੱਛਾ, ਦਿਨ ਪਏ ਆ ਹਜੇ।
ਹਾਂ, 9-10 ਦਿਨ। ਇਹ ਸੀਲ ਬਹੁਤ ਆ, ਭਲਾ ਦੀ ਓਂ ਬਹਿ ਜਾਓ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਉੱਥੋਂ ਲਾਈ ਚੱਲੋ।
ਹਾਂ, ਕਿਹੜਾ ਸੀਮਨ ਸੁਮਨ ਲੱਗਿਆ ਬਾਈ ਇਹਦੇ, ਪਤਾ ਕੁਛ?
ਵੀਰੇ ਸੀਵਨ ਮੈਂ ਐਵੇਂ ਝੂਠ ਬੋਲੀ ਚੱਲਾਂ, ਮੈਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਵੀਰੇ, ਪਰ ਇਹ ਚੰਗੇ ਸੀਵਨ ਦੀ ਦੱਸਦੇ ਸੀ, ਉਹ ਕਹਿੰਦੇ ਭਰਾਇਆ ਵਾ, ਚੇਤਾ ਉਹਨਾਂ ਨੂੰ ਵੀ।
ਠੀਕ ਆ ਜੀ। ਹੂੰ, ਸਹੀ ਆ ਵੀਰੇ। ਇਹਦਾ ਮੁੱਲ ਆਪਾਂ ਕਰਮ ਵਾਲੀ ਦਾ ਕੀ ਕਰਦੇ ਆ?
ਇਹਦਾ 1,80,000 ਰੁਪਈਆ ਮੁੱਲ ਆ ਵੀਰੇ, ਮੂੰਹੋਂ 6 ਦੰਦ ਆ ਵੀਰੇ,
1,80,000 ਹਨਾ ਜੀ। ਅੱਛਾ ਜੀ, ਠੀਕ ਆ ਜੀ। ਥਣ ਲੇਵਾ ਬਹੁਤ ਸਾਫ਼ ਲੱਗਿਆ ਮਿੱਤਰੋ, ਪੂਰਾ ਨਗੀਨਾ ਜੀ।
ਹਜੇ ਇੱਕ ਹਫ਼ਤਾ ਪਿਆ ਵੀਰੇ ਸੂਣ ਦੇ ਵਿੱਚ। ਸੀਲ ਬਹੁਤ ਆ, ਐਂ ਬਹਿ ਜਾਓ ਭਲਾ ਦੀ, ਕੋਈ ਚੱਕਰ ਨਹੀਂ।
ਹਾਂ,
ਬੱਚਾ ਮਨਾ ਜੇ ਸੂ ਪੈਂਦੀ ਆ, ਉਹ ਕਹਿੰਦੇ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ।
ਠੀਕ ਹੈ ਜੀ। ਦੂਜੇ ਸੂਏ ਸੂਣਾ ਹੋਣਾ ਨੇ।
ਹਾਂਜੀ, ਦੂਜੇ ਸੂਏ 6 ਦੰਦ ਆ ਵੀਰੇ।
ਠੀਕ ਆ ਜੀ। ਤੇ ਆਹ ਜਿਹੜੀ ਆਪਣੀ ਸੂਈ ਵੀ ਇਹਦੇ ਬਾਰੇ ਦੱਸੋ ਜੀ।
ਇਹ ਤੀਜੇ ਸੂਏ ਸੂਈ ਹੋਈ ਆ ਵੀਰੇ, ਇਹ ਅੱਜ 2:30 ਵਜੇ ਦੀ ਸੂਈ ਆ, ਜੇਰ ਜੂਰ ਪੈ ਗਈ ਆ ਪ੍ਰੋਪਰ।
ਹਾਂਜੀ ਹਾਂਜੀ, ਠੀਕ ਹੈ ਜੀ।
ਦੁੱਧ ਦਿੱਤਾ ਇਹਨੇ 12-13 ਕਿਲੋ ਆਰਾਮ ਨਾਲ।
ਮਗਰ ਬੱਚਾ ਕੀ ਹੈ ਜੀ?
ਮਗਰ ਕੱਟਾ ਵੀਰੇ ਇਹਦੇ।
ਕੱਟਾ ਜੀ। ਕੀ ਰੇਟ ਕਰਦੇ ਹੋ ਇਹਦਾ ਵੀਰੇ?
ਇਹਦਾ 1.15 ਵੀਰੇ।
1.15 ਜੀ।
ਹਾਂਜੀ,
ਠੀਕ ਹੈ ਜੀ,
ਇੱਕ ਵੀਰੇ ਆਹ ਵਾ ਦੂਜੇ ਸੂਏ ਸੂਈ ਹੋਈ ਵਹਿੜ, ਇਹਨੂੰ ਸੂਈ ਮਗਰ ਵੱਛਾ, 3 ਦਿਨ ਹੋ ਗਏ ਸੂਈ ਨੂੰ, 10-11 ਕਿਲੋ ਬੋਲਾ ਇਹਦੇ ਹੇਠਾਂ, ਮੁੱਲ ਇਹਦਾ 82,000 ਰੁਪਈਆ ਵਾ।
ਠੀਕ ਹੈ ਵੀਰੇ। ਹਾਂਜੀ।
ਆਹ ਵੀਰੇ ਦੂਜੇ ਸੂਏ ਸੂਈ ਹੋਈ ਆ, 13-14 ਕਿਲੋ, 4 ਕੁ ਦਿਨ ਦੀ ਸੂਈ ਆ ਇਹ। ਥਣ ਥੁਣ ਬਹੁਤ ਚੰਗਾ, ਲੇਵਾ ਬਹੁਤ ਫਿਕਸ ਆ ਤੇ ਸੀਲ ਠੰਡੀ ਆ।
ਹੂੰ ਹੂੰ ਹੂੰ।
ਤੋੜ ਕੇ ਦਿਖਾ ਦੇ ਇਹਦੇ।
ਵੀਰੇ ਫਿਕਸ ਆਰਡਰ ਦੀ ਆ, ਚੋਣ ਚਾਣ ਤੇ ਥਣ ਥੁਣ ਲੇਵਾ ਬਹੁਤ ਸਾਫ ਆ ਬਿਲਕੁਲ, ਚਵਾਈ ਇੱਕ ਨੰਬਰ ਆ, ਕੋਈ ਪੂਰ ਨਹੀਂ।
ਇਹਦਾ ਮੁੱਲ ਕੀ ਕਰਦੇ ਬਾਈ?
ਇਹਦਾ ਮੁੱਲ 72,000 ਰੁਪਈਆ ਵੀਰੇ, ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ।
72,000। ਠੀਕ ਆ ਜੀ। ਹਾਂਜੀ, ਆ ਜਾਓ ਵੀਰੇ ਅੱਗੇ ਵਾਲੀ ਜਿਹੜੀ ਹੈਗੀ ਆਪਣੇ ਇਹ 11 ਨਗ ਆ ਬਾਈ ਸੋਨੀ ਦੇ ਫਾਰਮ ਤੇ ਇੱਥੇ, ਤੇ ਸਾਰਿਆਂ ਦੇ ਆਪਾਂ ਰੇਟ ਵੀਡੀਓ 'ਚ ਕਰਾਂਗੇ।
ਹਾਂਜੀ, ਇਹ ਵੀ ਵੀਰੇ ਦੂਜੇ ਸੂਏ ਸੂਈ ਹੋਈ ਆ, ਇਹਦੇ ਹੇਠਾਂ ਵੀ 11-12 ਕਿਲੋ ਬੋਲਾ ਵਾ ਹੁਣ, ਇਹਨੂੰ ਵੀ 3 ਦਿਨ ਹੀ ਹੋਏ ਆ ਸੂਈ ਨੂੰ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਜਰਸੀ ਆ ਵੀਰੇ, ਇਹਦੇ ਹੇਠਾਂ 15 ਕਿਲੋ ਦੁੱਧ ਆ, ਇਹਨੂੰ ਹੋ ਗਿਆ ਹਫ਼ਤੇ ਦੇ ਨੇੜੇ ਤੇੜੇ ਸੂਈ ਨੂੰ। ਇਹਦਾ ਮੁੱਲ ਵੀ 72,000 ਰੁਪਈਆ ਵਾ। ਇਹ ਵੀ ਤੋਰ ਕੇ ਦਿਖਾਉਂਦੇ ਆ ਤੈਨੂੰ, ਬਹੁਤ ਵਧੀਆ ਫਿਕਸ ਆਰਡਰ ਦੀ ਆ, ਚੋਣ ਚਾਣ ਬਹੁਤ ਵਧੀਆ ਵਾ। ਅਜੇ ਤੋਰੀ ਮੜੀ ਆ।
ਠੀਕ ਹੈ ਜੀ। ਜਦ ਨੂੰ ਆਪਣਾ ਵੀਰ ਤੋਰਦਾ, ਆਪਾਂ ਗਾਂਹ ਵਾਲੀਆਂ ਦੇ ਰੇਟ ਕਰ ਲਈਏ।
ਵੀਰੇ ਇਹਦਾ ਰਹਿੰਦੇ ਆ ਵੱਧ ਤੋਂ ਵੱਧ ਇਹ 15 ਤੋਂ 20 ਦਿਨ ਲਊਗੀ, ਮਹੀਨਾ ਵੀ ਲਿਆ ਸਕਦੀ ਆ। ਇਹਦਾ ਮੁੱਲ 66,000 ਰੁਪਈਆ ਵਾ। ਹਾਂਜੀ ਹਾਂਜੀ, ਨਾਰਮਲ।
66,000 ਜਾਣੀ ਦੀ ਨਾਰਮਲ ਰੇਟਾਂ ਵਾਲੀਆਂ ਵੀ ਹੈਗੀਆਂ ਹਨਾ। ਆਹ ਜਰਸੀ ਆਪਣੀ ਜਿਹੜੀ ਤੋਰਤੀ ਆ, ਇਹਦੇ ਮਗਰ ਵੱਛੀ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਬੱਚੀ ਆ ਇਹਦੇ ਮਗਰ, ਜਰਸੀ ਵੀ ਵੱਛੀ ਆ।
ਤੇ ਹੁਣ ਇਹ ਜਾਣੀ ਦੀ ਕਿੰਨਾ ਇਹ?
15 ਕਿਲੋ ਵੀਰੇ ਤਿਆਰ ਆ ਹੁਣ ਇਹਦੇ ਨਾਲ, ਐਵੇਂ 17 18 ਕਹੀ ਚੱਲ ਗਏ, 20 ਕਿਲੋ ਕਹੀ ਚੱਲ ਗਏ, ਕੋਈ ਫਾਇਦਾ ਨਹੀਂਗਾ।
ਠੀਕ ਆ ਜੀ। ਹਾਂ ਠੀਕ ਆ। ਮਗਰ ਵੱਛੀ ਆ ਮਿੱਤਰੋ, ਜਰਸੀ ਆ। ਮੁੱਲ ਇਹਦਾ ਕਿੰਨਾ ਜੀ?
72,000 ਆ ਵੀਰੇ।
72,000 ਰੁਪਈਆ।
ਹਾਂਜੀ,
ਆ ਜਾਓ ਬਾਈ, ਇੱਕ ਆ ਜਿਹੜੀ ਉੱਚੇ ਕੱਦ ਵਾਲੀ ਆ, ਇਹ ਰਹਿ ਗਈ ਆਪਣੀ, ਇਹਦੀ ਦੱਸ ਦਿਓ ਡਿਟੇਲ।
ਤੇ ਇਹਦਾ ਵੀ 1.5 ਮਹੀਨਾ ਪਿਆ ਵੀਰੇ, ਇਹਦਾ ਮੁੱਲ ਲੱਖ ਰੁਪਈਆ ਵਾ। ਇਹ ਤੀਜੇ ਸੂਏ ਸੂੰਦੀ ਆ ਭਰਾ, ਕੱਚੀ ਆ।
ਹਾਂਜੀ, ਠੀਕ ਆ ਜੀ।
ਹਾਂ ਵੀਰੇ, ਮਾਲਕ ਤਾਂ 30 ਕਿਲੋ ਕਹਿੰਦੇ ਸੀ, ਪਰ ਪਤਾ ਨਹੀਂ ਯਾਰ ਕਿੰਨਾ ਦੇਵੇ ਕਿੰਨਾ ਨਹੀਂ, ਆਪਾਂ ਝੂਠ ਬੋਲੀ ਚੱਲ ਗਏ ਐਵੇਂ ਹਨਾ।
ਇਹ ਕਿੰਨਾ ਦੁੱਧ ਦਿੱਤਾ ਜੀ ਪਹਿਲਾਂ ਨੇ? ਹਾਂ,
ਇਹ ਤਾਂ ਹੁਣ ਸੇਵਾ ਤੇ ਬਰੀਡ ਬਰੂਡ ਚੰਗਾ ਵਾ, 20 ਵੀ ਦੇ ਸਕਦੀ ਆ, 25 ਵੀ ਦੇ ਸਕਦੀ ਆ।
ਠੀਕ ਆ। ਤੇ ਇੱਕ ਵੀਰੇ ਜਿੰਨੀਆਂ ਆਪਣੇ ਕੋਲੇ 11 ਨਗ ਆ, 11 ਦੇ 11 ਕਿਹੜੇ ਜਿਹੜੇ ਗਾਂ ਸੀਮਨ ਲੱਗੇ ਆ, ਉਹਨਾਂ ਬਾਰੇ ਪਤਾ ਕੁਛ ਕਿ ਨਹੀਂ?
ਹਾਂਜੀ ਹਾਂਜੀ। ਵੀਰੇ ਪਹਿਲੇ ਨੰਬਰ ਵਾਲੀ ਦਾ ਸੀਮਨ ਬਾਰੇ ਪਤਾ ਵਾ, ਤੇ ਇੱਕ ਆ ਝੋਟੀ ਬਾਰੇ ਮਾਲਕ ਤੋਂ ਪਤਾ ਕਰਕੇ ਦੱਸ ਦਾਂਗੇ ਤੁਹਾਨੂੰ।
ਠੀਕ ਆ ਜੀ।
ਹਾਂਜੀ, ਹੋਰ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ, ਨਾ ਹੀ ਕਿਸੇ ਨੇ ਦੱਸਿਆ।
ਕੋਈ ਨੌਲੇਜ ਨਹੀਂ ਜਾਣੀ ਵੀ ਹਨਾ, ਵੀ ਆਪਾਂ ਕੁਛ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ ਹਾਂਜੀ। ਹਾਂ, ਨਾ ਕੁਛ ਨਹੀਂ ਕਹਿ ਸਕਦੇ ਵੀਰੇ ਵੀ ਕਿਹੜੇ ਦੀ ਹੈ ਕਿਹੜੇ ਦੀ। ਇੱਕ ਪਹਿਲੇ ਨੰਬਰ ਵਾਲੀ ਤੇ ਇੱਕ ਆ ਝੋਟੀ ਬਾਰੇ ਦੱਸ ਦਾਂਗੇ।
ਠੀਕ ਆ ਵੀਰੇ, ਆਪਣੇ ਸੋਨੀ ਵੀਰ ਨੇ ਗੱਲ ਕਲੀਅਰ ਕਰਤੀ।
ਹਾਂਜੀ, ਮਾਲਕਾਂ ਤੋਂ ਪਤਾ।
ਇੱਕ ਜਿਹੜੀ ਆ ਚੰਗੀ ਪੂਰੇ ਚੰਗੇ ਕੱਦ ਵਾਲੀ ਵਹਿੜ ਆ, ਇਹਦੇ ਬਾਰੇ ਕਲੀਅਰ ਕਰ ਦੇਣਗੇ, ਤੇ ਇੱਕ ਉਹ ਜਿਹੜੀ ਸੁਨੱਖੀ ਝੋਟੀ ਆ, ਉਹਦੇ ਬਾਰੇ ਕਲੀਅਰ ਕਰ ਦੇਣਗੇ। ਬਾਕੀਆਂ ਦਾ ਬਾਈ ਹੁਣੀ ਕਹਿੰਦੇ ਵੀ ਆਪਾਂ ਨੂੰ ਹਨਾ ਕੋਈ ਜਾਣਕਾਰੀ ਨਹੀਂ ਕਿਹੜਾ ਸੀਮਨ ਲੱਗਿਆ ਵਾ, ਬਸ ਜਿਹੜੇ ਸੂਣ ਦੇ ਦੇਣਾ ਤੇ ਦੁੱਧ ਦੀ ਬਾਈ ਹੁਣੀ ਗਾਰੰਟੀ ਦਿੰਦੇ ਆ। ਵੀਰੇ ਆਪਦਾ ਫੋਨ ਨੰਬਰ, ਏਰੀਆ, ਲੋਕੇਸ਼ਨ ਜ਼ਰੂਰ ਦੱਸ ਦਿਓ।
ਵੀਰੇ ਪਿੰਡ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਨੰਬਰ 7837100996। ਬਾਈ ਦਾ ਨੰਬਰ ਹੈਗਾ 98 9914471433, 9914477433।
ਠੀਕ ਹੈ ਜੀ। ਲੈ ਮਿੱਤਰੋ, ਕਰ ਲਿਓ ਬਾਈ ਉਹਨਾਂ ਨਾਲ ਫੋਨ ਤੇ ਸੰਪਰਕ, ਜਿਹੜੇ ਵੀ ਨਗ ਚਾਹੀਦੇ ਆ ਤੇ ਕਰ ਲਿਓ ਸਾਰੇ ਨਗ। ਆਪਾਂ ਤੁਹਾਨੂੰ ਰੇਟ ਵੀ ਵੀਡੀਓ ਦੇ ਵਿੱਚ ਦੱਸਤੇ ਆ। ਤੇ ਆਹਦੀ ਆਰਡਰ ਕੁਆਲਿਟੀ ਤੁਸੀਂ ਦੇਖ ਲਓ, ਝੋਟੀ ਬਹਿਣ ਲੱਗੀ ਆ, ਬਹਿਣ ਲੱਗੀ ਤੇ ਹਜੇ ਦਿਨ ਦੇ ਹਫ਼ਤਾ ਇੱਕ ਬਾਕੀ ਆ। ਥਣ ਲੇਵਾ ਤੁਸੀਂ ਦੇਖ ਲਓ, ਮੁੱਠੀ ਵਾਲਾ ਪੂਰਾ ਚੰਗਾ ਲੱਗਿਆ ਹੋਇਆ, ਤੇ ਕਰਮ ਵਾਲੀ ਨੇ ਸਾਰਾ ਹੀ ਲੇਵਾ ਦਿਖਾਤਾ ਆਪਾਂ ਨੂੰ, ਤੇ ਪੂਰੀ ਪਲੀ ਪੁਲੀ ਚੰਗੀ, ਦੁੱਧ ਚੰਗਾ ਦੇ ਦੂ, ਸ਼ਕੀਨੀ ਬਹੁਤ ਆ ਝੋਟੀ ਦੇ ਵਿੱਚ। ਤੇ ਕਰ ਲਿਓ ਫਿਰ ਸੋਨੀ ਬਾਈ ਨੂੰ ਫੋਨ। ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ, ਜਿਉਂਦੇ ਵਸਦੇ।